ਹਾਂਜੀ ਦੋਸਤੋ, ਇਹ ਜੋ ਮੈਡੀਸਨ ਹੈ ਪਿੱਤੇ ਦੀ ਪੱਥਰੀ, Gallbladder ਦੀ ਜੋ ਸਟੋਨ ਹੈ, ਉਸ ਵਾਸਤੇ ਬਹੁਤ ਹੀ ਇੱਕ ਜ਼ਬਰਦਸਤ ਮੈਡੀਸਨ ਹੈ। ਸੋ ਕਿਸੇ ਪੇਸ਼ੈਂਟ ਦੀ ਜਿਹੜੀ ਮੈਡੀਸਨ ਹੈ ਅਸੀਂ ਪੈਕ ਕਰ ਰਹੇ ਸੀਗੇ, ਸੋਚਿਆ ਕਿ ਇਸ ਦੀ ਜਿਹੜੀ ਹੈ ਛੋਟੀ ਜਿਹੀ ਵੀਡੀਓ ਬਣਾ ਲਈ ਜਾਵੇ। ਸੋ ਦੋਸਤੋ, ਇਸ ਦੇ ਵਿੱਚ ਜਿਹੜਾ ਅਸੀਂ ਇੱਕ ਮਜੂਨ ਦਿੰਨੇ ਹਾਂ, ਸੋ ਇਹ ਮਜੂਨ ਜਿਹੜਾ ਹੈ ਲੀਵਰ ਨੂੰ ਐਕਟਿਵ ਕਰਨ ਵਾਸਤੇ, ਲੀਵਰ ਨੂੰ ਤੇਜ਼ ਕਰਨ ਵਾਸਤੇ ਬਹੁਤ ਹੀ ਜ਼ਬਰਦਸਤ ਹੈ। ਸੋ ਦੋਸਤੋ, ਇੱਕ ਅਸੀਂ ਇਸ ਦੇ ਵਿੱਚ ਜਿਹੜਾ ਸ਼ਰਬਤ ਦਿੰਨੇ ਹਾਂ, ਜੋ ਕਿ ਲੀਵਰ ਦਾ ਜੋ ਸਫਰਾ ਹੈ ਉਹ ਰੁਕ ਚੁੱਕਿਆ ਹੈ, ਜੰਮ ਚੁੱਕਿਆ ਹੈ, ਉਸ ਨੂੰ ਤੋੜਨ ਵਾਸਤੇ, ਉਸ ਨੂੰ ਪਿਘਲਾਉਣ ਵਾਸਤੇ ਯਾਨੀ ਕਿ ਜਿਹੜਾ ਹੈ ਅਸੀਂ ਇੱਕ ਸ਼ਰਬਤ ਨਾਲ ਤਿਆਰ ਕਰਦੇ ਹਾਂ। ਸੋ ਇੱਕ ਇਸ ਦੇ ਵਿੱਚ ਜਿਹੜੀ ਹੈ ਗੋਲੀ ਦਿੰਨੇ ਹਾਂ, ਜੋ ਕਿ ਪਿੱਤੇ ਦੀ ਪੱਥਰੀ ਜਿਹੜੀ ਕਿ ਸਖਤ ਨੁਮਾ ਇਸ ਦੇ ਵਿੱਚ ਜਿਹੜਾ ਹੈ ਸਫਰਾ ਹੈ ਜਿਹੜਾ ਪਿੱਤੇ ਦਾ, ਜਿਗਰ ਦਾ ਖਰਾਬੀ ਪੈਣ ਕਾਰਨ ਕਰਕੇ ਜੋ ਵਿੱਚ ਉਸਦੇ ਜੰਮ ਚੁੱਕਾ ਹੈ, ਉਸ ਨੂੰ ਪਿਘਲਾਉਣ ਵਾਸਤੇ, ਉਸ ਨੂੰ ਖੋਰਨ ਵਾਸਤੇ ਜਿਹੜੀ ਅਸੀਂ ਹੈ ਗੋਲੀ ਦਿੰਨੇ ਹਾਂ। ਸੋ ਬਹੁਤ ਹੀ ਸੋਹਣੇ ਇਸ ਦੇ ਜਿਹੜੇ ਆ ਰਿਜ਼ਲਟ ਮਿਲਦੇ ਹਨ ਇਸ ਮੈਡੀਸਨ ਦੇ। ਸੋ 21 21, 22 22 mm ਤੱਕ ਜਿਹੜੀ ਪੱਥਰੀ ਹੈ ਅਸੀਂ ਨਿਕਾਲ ਚੁੱਕੇ ਹਾਂ। ਸੋ ਅਲੱਗ-ਅਲੱਗ ਪੇਸ਼ੈਂਟ ਦੀ ਉਸ ਨੂੰ ਪੂਰੀ ਗਾਈਡਲਾਈਨ ਦੇ ਕੇ ਕਿ ਕਿਸ ਤਰੀਕੇ ਦੇ ਨਾਲ ਇਸ ਨੂੰ ਆਪਾਂ ਜਿਹੜਾ ਹੈ ਚੱਲਣਾ ਹੈਗਾ ਹੈ। ਸੋ ਦੋਸਤੋ, ਜਦੋਂ ਵੀ ਆਪਾਂ ਵੈਸੇ ਜਿਹੜੀ ਇਹਨੂੰ ਪੱਥਰੀ ਦਾ ਨਾਮ ਦਿੱਤਾ ਜਾਂਦਾ ਹੈ, ਵੈਸੇ ਤਾਂ ਪਿੱਤੇ ਦੇ ਵਿੱਚ ਜਿਹੜੀ ਆ ਪੱਥਰੀ ਨਹੀਂ ਹੁੰਦੀ ਏ, ਉਹ ਤਾਂ ਇੱਕ ਅਸਲ ਵਿੱਚ ਇੱਕ ਲੀਵਰ ਦੀ ਖਰਾਬੀ ਹੈ। ਲੀਵਰ ਹੈ ਜਿਹੜਾ ਉਹ ਬਿਲਕੁਲ ਆਪਣੇ ਵਰਕ ਤੋਂ ਚੱਲ ਜਾਂਦਾ ਹੈ, ਜੋ ਕਿ ਉਸਦਾ ਸਫਰਾ ਹੈ ਉਹ ਉਸ ਦੇ ਵਿੱਚ ਜੰਮਣਾ ਸ਼ੁਰੂ ਹੋ ਜਾਂਦਾ ਹੈ। ਸੋ ਉਸ ਨੂੰ ਜਿਹੜਾ ਜੰਮਣ ਦੇ ਕਾਰਨ ਕਰਕੇ ਪਿੱਤੇ ਦੇ ਵਿੱਚ ਜਿਹੜਾ ਮਵਾਦ ਹੈ ਆਪਣਾ, ਜੋ ਕਿ ਲੀਵਰ ਦਾ ਜਿੰਨਾ ਵੀ ਸਫਰਾ ਹੈ, ਉਸ ਪਰਮਾਤਮਾ ਵੱਲੋਂ ਇਸ ਨੂੰ ਇੱਕ ਐਵੇਂ ਨਹੀਂ ਲਗਾਇਆ ਗਿਆ। ਸੋ ਇਸ ਦਾ ਕੋਈ ਨਾ ਕੋਈ ਕੰਮ ਹੈ। ਸੋ ਜੋ Gallbladder ਹੈ, ਪਿੱਤਾ ਹੈ, ਇਸ ਨੂੰ ਇਨਡਾਈਜੈਸ਼ਨ ਵਾਸਤੇ ਪਰਮਾਤਮਾ ਨੇ ਲੀਵਰ ਨੂੰ ਐਕਟਿਵ ਰੱਖਣ ਵਾਸਤੇ ਇਸ ਨੂੰ ਲਗਾਇਆ ਹੈ। ਸੋ ਮੈਡੀਕਲ ਦੇ ਵਿੱਚ ਇਸ ਦਾ ਕੋਈ ਇਲਾਜ ਨਹੀਂ ਹੈ। ਸੋ ਉਹ ਸਿਰਫ ਆਪਰੇਟ ਹੀ, ਯਾਨੀ ਕਿ ਉਸ ਦੇ ਵਿੱਚ ਸਲਾਹ ਦਿੱਤੀ ਜਾਂਦੀ ਹੈ ਕਿ ਇਸ ਨੂੰ ਕੱਟ ਕੇ ਜਿਹੜਾ ਬਾਹਰ ਨਿਕਾਲ ਦਈਏ। ਪਰ ਪੇਸ਼ੈਂਟ ਹੈ ਜਿਹੜਾ ਉਹ ਸਾਰੀ ਉਮਰ ਲਈ ਜਿਹੜਾ ਮਰੀਜ਼ਾਂ ਦਾ, ਯਾਨੀ ਕਿ ਰੋਗਾਂ ਦਾ ਜਿਹੜਾ ਹੈ ਇੱਕ ਮਰੀਜ਼ ਬਣ ਜਾਂਦਾ ਹੈ। ਸੋ ਇਸ ਦੀ ਜਿਹੜੀ ਆ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਆਪਰੇਟ ਕਰ ਦੇਣਾ ਹੀ ਇਸ ਦਾ ਹੱਲ ਮੰਨਿਆ ਜਾਂਦਾ ਹੈ, ਪਰ ਪੇਸ਼ੈਂਟ ਨਾਲ ਇਹ ਇੱਕ ਧੋਖਾ ਹੈ। ਸੋ ਉਸ ਨੂੰ ਗਾਈਡਲਾਈਨ ਕਰਕੇ ਚੰਗੀ ਤਰੀਕੇ ਦੇ ਨਾਲ ਇਸ ਨੂੰ ਜਿਹੜਾ ਹੈ ਜੇ ਕੀਤਾ ਜਾਵੇ ਇਸ ਦਾ ਇਲਾਜ, ਤੇ ਇਸ ਦਾ 100% ਇਲਾਜ ਹੈ, ਪੱਥਰੀ ਇਹ ਜਿਹੜੀ ਹੈ ਨਿਕਲ ਜਾਂਦੀ ਹੈ। ਸੋ ਦੋਸਤੋ, ਜੋ ਪਿੱਤੇ ਦੀ ਪੱਥਰੀ ਹੈ ਇਸ ਦਾ ਕੋਈ ਸਬਕ ਹੈ। ਸੋ ਇਸ ਦਾ ਸਬਕ ਜਿਹੜਾ ਹੈ ਉਹ ਬਹੁਤ ਜ਼ਿਆਦਾ ਜਾਣਨਾ ਜ਼ਰੂਰੀ ਹੈ। ਸੋ ਇਸ ਨੂੰ ਜਿਹੜਾ ਮੈਡੀਸਨ ਨੂੰ ਮੰਗਾਉਣ ਵਾਸਤੇ ਜੇ ਤਾਂ ਕਿਸੇ ਪੇਸ਼ੈਂਟ ਨੇ ਔਨਲਾਈਨ ਮੰਗਾਉਣੀ ਹੈ ਤੇ ਕੁਝ ਸਾਡਾ ਤਰੀਕਾਕਾਰ ਹੈ, ਕੁਝ ਸਾਡੇ ਉਹ ਪ੍ਰੋਸੈਸ ਹੈ। ਜੇ ਉਹ ਸਾਨੂੰ ਔਨਲਾਈਨ ਸਹੀ ਤਰੀਕੇ ਨਾਲ ਕਰ ਦਿੰਦਾ ਹੈ ਤੇ ਉਸ ਨੂੰ ਔਨਲਾਈਨ ਮੈਡੀਸਨ ਭੇਜ ਦੇਈਦੀ ਆ।
ਅਗਰ ਜੇ ਉਹ ਯਾਨੀ ਕਿ ਇਸ ਦੇ ਉੱਪਰ ਉਸ ਤਰ੍ਹਾਂ ਕੋਈ ਫਾਇਦਾ ਨਹੀਂ ਹੈ ਕਿ ਜੇ ਉਹ ਸਾਨੂੰ ਪ੍ਰੋਸੈਸ ਨਹੀਂ ਕਰਕੇ ਦਿੰਦਾ ਤੇ ਮੈਡੀਸਿਨ ਮੰਗਾਉਣ ਦਾ ਕੋਈ ਵੀ ਫਾਇਦਾ ਨਹੀਂ ਹੈ। ਫਿਰ ਕਿ ਅਸੀਂ ਪੇਸ਼ੈਂਟ ਨੂੰ ਜਿਹੜਾ ਆਪਣੇ ਕੋਲ ਬੁਲਾਉਂਦੇ ਹਾਂ, ਉਸ ਨੂੰ ਉਸਦੀ ਨਾੜੀ ਪ੍ਰੀਖਣ ਕਰਕੇ ਅਤੇ ਉਸਦਾ ਸਾਰਾ ਮਿਜਾਜ ਵਗੈਰਾ ਚੈੱਕ ਕਰਕੇ ਉਸ ਨੂੰ ਦਵਾਈ ਦਿੱਤੀ ਜਾਵੇ ਤੇ 100% ਹੀ ਇਸ ਦੇ ਜਿਹੜੇ ਆ ਰਿਜ਼ਲਟ ਮਿਲਦੇ ਹਨ। ਸੋ ਦੋਸਤੋ, ਇਹ ਮੈਡੀਸਿਨ ਮੰਗਾਉਣ ਵਾਸਤੇ ਕਿਸੇ ਵੀਰ ਨੇ ਮੰਗਾਉਣੀ ਹੋਵੇ ਤੇ ਉਹ ਸਾਡੇ ਨਾਲ ਦਿੱਤੇ ਹੋਏ ਨੰਬਰ ਤੇ WhatsApp ਤੇ ਕੰਟੈਕਟ ਕਰ ਸਕਦਾ ਹੈ। ਸੋ ਸਾਡੇ ਦੱਸੇ ਮੁਤਾਬਕ ਉਹ ਆਪਣਾ ਯਾਨੀ ਕਿ ਸਾਨੂੰ ਪ੍ਰੋਸੈਸ ਕਰਕੇ ਦੇਵੇ ਤੇ ਉਸ ਦਾ ਜਿਹੜਾ ਹੈ ਅਸੀਂ ਫਿਰ ਟਰੀਟਮੈਂਟ ਜਿਹੜਾ ਹੈ ਉਹ ਆਨਲਾਈਨ ਭੇਜ ਸਕਦੇ ਹਾਂ। ਕੋਸ਼ਿਸ਼ ਕਰੇ ਕਿ ਜੋ ਪੇਸ਼ੈਂਟ ਜੋ ਇੰਡੀਆ ਤੋਂ, ਪੰਜਾਬ ਤੋਂ ਹੈ ਤੇ ਉਹ ਸਾਡੇ ਤੱਕ ਹੀ ਪਹੁੰਚੇ ਤੇ ਉਹ ਆਪਣਾ ਸਾਰਾ ਮਿਜਾਜ ਵਗੈਰਾ ਚੈੱਕ ਕਰਾ ਕੇ ਸਾਡੇ ਦੱਸੇ ਅਨੁਸਾਰ ਇਸ ਦਵਾਈ ਦੀ ਵਰਤੋਂ ਕਰੇ ਤੇ ਉਸ ਨੂੰ ਜਿਹੜੀ ਆ ਪੂਰੀ ਕਾਮਯਾਬੀ ਹੀ ਮਿਲੇਗੀ। ਸੋ ਦੋਸਤੋ, ਇਹ ਜੋ ਅਸੀਂ ਐਡਰੈਸ ਹੈ ਜਿਹੜਾ ਸਾਰਾ ਉੱਪਰ ਸਕਰੀਨ ਦੇ ਉੱਤੇ ਲਾ ਦਿੱਤਾ ਹੋਇਆ ਹੈ। ਸੋ ਇਸ ਨੂੰ ਵੇਖ ਕੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਜੇ। ਧੰਨਵਾਦ ਜੀ।